ਨੰਗਾ ਦੋਜ਼ਖ ਚੌਰਿਆ। ਨੰਗਾ ਦੋਜ਼ਖ ਚੌਰਿਆ, ਦਿਸੈ ਬੜਾ ਡਰਾਵਣਾ, ਕਰ ਔਗਣ ਪਛੋਤਾਵਣਾ। ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ, ਕੱਪੜ ਰੂਪ ਸੁਹਾਵਣਾ। ਗੁਰਬਾਣੀ ਦਿਨ ਰਾਤ ਜੀਵ ਨੂੰ ਉਪਦੇਸ਼ ਕਰਦੀ ਹੈ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਹ ਸਰੀਰ ਰੂਪੀ ਜਿਹੜਾ ਕੱਪੜਾ ਮਿਲਿਆ ਸਾਨੂੰ, ਕਰਮੀ ਆਵੇ ਕੱਪੜਾ, ਸਾਡੇ ਕਰਮਾਂ ਦੇ ਸੰਬੰਧ ਕਰਕੇ ਜਿਹੜਾ ਇਹ ਸਰੀਰ ਮਿਲਿਆ, ਇਹ ਸਦਾ ਸਾਡੇ ਕੋਲ ਨਹੀਂ ਰਹੇਗਾ। ਸਾਨੂੰ ਇਹ ਗੱਲ ਦਾ ਗਿਆਨ ਸਾਰੀ ਜ਼ਿੰਦਗੀ ਨਹੀਂ ਹੁੰਦਾ। ਸਾਰੀ ਜ਼ਿੰਦਗੀ ਬੰਦਾ ਇੱਥੇ ਖੜਾ ਰਹਿੰਦਾ, ਮੇਰਾ ਕੁਝ ਬਣ ਜੇ, ਮੇਰਿਆਂ ਦਾ ਕੁਝ ਬਣ ਜੇ, ਆ ਵੀ ਕਮਾ ਲਈਏ, ਆ ਵੀ ਜੋੜ ਲਈਏ, ਆ ਵੀ ਕਰ ਲਈਏ, ਸਾਰੀ ਜ਼ਿੰਦਗੀ ਇੱਥੇ ਖੜਿਆਂ ਦੀ ਲੰਘ ਗਈ। ਕਦੇ ਸੋਚਿਆ ਵੀ ਅੰਮ੍ਰਿਤ ਵੇਲਾ ਹੋਇਆ ਵੀ ਆਪਾਂ ਨਿਤਨੇਮ ਭਜਨ ਕਰ ਲਈਏ, ਕਥਾ ਕੀਰਤਨ ਹੋ ਰਿਹਾ ਆਪਾਂ ਜਾ ਕੇ ਹਾਜ਼ਰੀ ਭਰ ਲਈਏ, ਮਹਾਂਪੁਰਖਾਂ ਤੋਂ ਕੋਈ ਬਚਨ ਸਰਵਣ ਕਰ ਲਈਏ। ਇਸ ਪਾਸੇ ਨੂੰ ਤਾਂ ਚੱਲ ਕੇ ਕੋਈ ਰਾਜੀ ਨਹੀਂ। ਸਾਰੀ ਜ਼ਿੰਦਗੀ ਜੋੜਦਿਆਂ ਦੀ ਲੰਘ ਜਾਂਦੀ ਹੈ ਤੇ ਫਿਰ ਇੱਕ ਦਿਨ ਚਲਿਆ ਜਾਂਦਾ ਹੈ। ਇਹ ਸਰੀਰ ਰੂਪੀ ਕੱਪੜਾ ਵੀ ਇੱਥੇ ਹੀ ਰਹਿ ਜਾਣਾ। ਮਹਾਂਪੁਰਸ਼ਾਂ ਨੂੰ ਇਹ ਗੱਲ ਦਾ ਗਿਆਨ ਹੁੰਦਾ ਹੈ ਵੀ ਜਿਹੜਾ ਇਹ ਸਰੀਰ ਹੈ ਸਦਾ ਨਹੀਂ ਰਹਿਣਾ, ਇੱਕ ਦਿਨ ਸਮਾਂ ਪਾ ਕੇ ਨੇ ਨਸ਼ਟ ਹੋ ਜਾਣਾ ਹੈ, ਖਤਮ ਹੋ ਜਾਣਾ ਹੈ। ਕਿਉਂ ਨਾ ਆਪਣੇ ਜੀਵਨ ਨੂੰ ਸੁਧਾਰ ਲਿਆ ਜਾਏ। ਮਹਾਂਪੁਰਖਾਂ ਦਾ ਉਪਦੇਸ਼ ਹੀ ਇਹ ਹੈ। ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖ ਰਾੜਾ ਸਾਹਿਬ ਵਾਲੇ ਧਾਰਨਾ ਪੜ੍ਹਦੇ ਹੁੰਦੇ ਸੀ ਵੀ ਸਦਾ ਜੀਵਨ ਨਹੀਂ ਰਹਿਣਾ। ਗੁਰਬਾਣੀ ਦੀ ਟੇਕ ਲੈ ਕੇ ਮਹਾਂਪੁਰਸ਼ਾਂ ਦੇ ਬਚਨ ਪੜ੍ਹਨਾ। ਜੋਬਨ ਕੁੜੀਆਂ ਨੀ ਸਦਾ ਰਹਿਣੀਆਂ, ਤਨ ਜੋਬਨ ਫੁੱਲਾਂ ਦੀਆਂ ਮਾੜੀਆਂ, ਚਿੜੀਆਂ ਨੀ ਸਦਾ ਰਹਿਣੀਆਂ। ਚਿੜੀਆਂ ਨੀ ਸਦਾ ਰਹਿਣੀਆਂ, ਚਿੜੀਆਂ ਨੀ ਸਦਾ ਰਹਿਣੀਆਂ।
ਤਨ ਜੋਬਨ ਫੁੱਲਾਂ ਦੀਆਂ ਵਾੜੀਆਂ, ਫੁੱਲਾਂ ਦੀਆਂ ਵਾੜੀਆਂ, ਖਿੜੀਆਂ ਨੀ ਸਦਾ ਰਹਿਣੀਆਂ। ਤਨ ਜੋਬਨ ਦੀਆਂ ਵਾੜੀਆਂ, ਖਿੜੀਆਂ ਨੀ ਸਦਾ ਰਹਿਣੀਆਂ। ਤਨ ਜੋਬਨ ਅਰ ਫੁੱਲੜਾ ਨਾਚੇ ਸੰਸਾਰ, ਸਭਨ ਫੇਰੇ ਘਟ ਸਿਉ ਤਨ ਜੋਬਨ ਸੋਨਾ। ਗੁਰਬਾਣੀ ਕਹਿੰਦੀ, ਰੰਗ ਮਾਣ ਲੈ ਰੰਗਲੇ ਜਾਏ ਸੱਚੇ ਦੀ ਰਾਣ, ਹਮਚੇ ਵੰਜਾ ਡੂਮਣੀ ਰੋਮਾ ਝੀਣੀ ਬਾਣ, ਕੀ ਨਾ ਸੁਣਈ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੈ ਸੌਰੇ ਨਿਤ ਨਾ ਪਈ ਆਵੈ। ਕੋਈ ਪਤਾ ਨਹੀਂ ਕਦੋਂ ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਕਦੋਂ ਇੱਥੋਂ ਚਾਲਾ ਪਾ ਜਾਈਏ। ਮਹਾਂਪੁਰਸ਼ਾਂ ਨੂੰ ਇਹ ਗੱਲ ਦਾ ਗਿਆਨ ਹੁੰਦਾ ਹੈ, ਉਹ ਆਪਣਾ ਇੱਕ ਘੜੀ ਇੱਕ ਪਲ ਵੀ ਅਜਾਈਂ ਨਹੀਂ ਗਵਾਉਂਦੇ। ਸਾਰੀ ਸਾਰੀ ਜ਼ਿੰਦਗੀ ਦੇ ਉਹਨਾਂ ਦੇ ਨਿਤਨੇਮ ਰੱਖੇ ਹੁੰਦੇ ਨੇ, ਕਮਾਈਆਂ ਕਰਦੇ ਨੇ। ਗੁਰੂ ਦੇ ਸ਼ਬਦ ਨਾਲ ਨੇੜਤਾ ਵੱਧਦੀ ਜਾਂਦੀ ਹੈ ਔਰ ਸ਼ਬਦ ਦਾ ਹੀ ਰੂਪ ਹੋ ਜਾਂਦੇ ਨੇ। ਜੇ ਇਤਿਹਾਸ ਦਾ ਉਹਨਾਂ ਦਾ ਪਰਦਾ ਟੁੱਟ ਜਾਂਦਾ ਹੈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਹਉਮੈ ਦੀ ਕੰਧ ਹੈ ਜਿਹੜੀ ਜਿਵ ਕੂੜੈ ਤੁੱਟੈ ਪਾਲ। ਉਹਨਾਂ ਨੇ ਇੰਨੀ ਸ਼ਬਦ ਦੀ ਕਮਾਈ ਕਰ ਲਈ, ਉਹਨਾਂ ਦੀ ਕੂੜ ਦੀ ਕੰਧ ਟੁੱਟ ਗਈ ਔਰ ਪਰਮੇਸ਼ਰ ਵਿੱਚ ਉਹਨਾਂ ਨੂੰ ਅਭੇਦਤਾ ਵਸ ਹੋ ਗਈ। ਮਹਾਂਪੁਰਖ ਤਾਂ ਉੱਥੇ ਤੱਕ ਪਹੁੰਚ ਗਏ ਜਿੱਥੇ ਗੁਰਬਾਣੀ ਕਹਿੰਦੀ ਹੈ, ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਆਤਮ ਪਸਾਰਾ ਕਰਨ ਹਰਾ ਪ੍ਰਭ ਬਿਨਾ ਨਹੀਂ ਜਾਣੀਐ। ਉੱਥੇ ਮਹਾਂਪੁਰਖ ਚਲੇ ਜਾਂਦੇ ਨੇ, ਉਹਨਾਂ ਦੀ ਸੁਰਤ ਉੱਥੇ ਚਲੀ ਜਾਂਦੀ ਸ਼ਬਦ ਦੁਆਰਾ।
ਜਿਹੜਾ ਸ਼ਬਦ ਹੈ ਨਿਰਾਕਾਰ ਵਾਹਿਗੁਰੂ ਦਾ ਆਪਣਾ ਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਬਾਣੀ ਗੁਰੂ ਹੈ, ਬਾਣੀ ਹੀ ਪਰਮੇਸ਼ਰ ਹੈ, ਬਾਣੀ ਹੀ ਨਿਰੰਕਾਰ ਜੀ ਦਾ ਰੂਪ ਹੈ। ਮਹਾਂਪੁਰਖ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਕਰਦੇ ਨੇ। ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਉਹ ਚੌਵੀ ਘੰਟੇ ਦਾ ਹੀ ਆਪਣਾ ਨਿਤਨੇਮ ਕਰਦੇ ਸਨ। ਮੂਲ ਮੰਤਰ ਦਾ ਅਭਿਆਸ, ਸ੍ਰੀ ਜਪਜੀ ਸਾਹਿਬ ਦੇ ਪਾਠ, ਹੋਰ ਵੀ ਕਿਤਨਾ ਬਾਣੀਆਂ ਦਾ ਨਿਤ ਅਭਿਆਸ ਸੀ ਉਹਨਾਂ ਦਾ। ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਨੇ ਆਪਣੀ ਸਾਰੀ ਜ਼ਿੰਦਗੀ ਮੂਲ ਮੰਤਰ ਜਪਿਆ। ਸ੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਮੂਲ ਮੰਤਰ ਦਾ ਅਭਿਆਸ ਬਹੁਤ ਕੀਤਾ। ਉਹਦੀ ਕਮਾਈ ਕਰਕੇ ਸ਼ਬਦ ਵਿੱਚ ਹੀ ਅਭੇਦ ਹੋ ਗਏ। ਜਿਹੜਾ ਅੱਜ ਦਾ ਸਮਾਂ ਹੈ, ਕਲਯੁਗ ਦਾ ਸਮਾਂ ਹੋਣ ਕਰਕੇ ਜੇ ਆਪਾਂ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਕਰਦੇ ਹਾਂ, ਜੇ ਦੂਸਰਾ ਕਰਾਂਗੇ ਤਾਂ ਜਿਹੜੇ ਅੱਜ ਦੇ ਬਹੁ ਪੱਖ ਦੇ ਲੋਕ ਨੇ ਉਹ ਕਹਿੰਦੇ ਦੁਬਾਰਾ ਪਾਠ ਕਰਨਾ ਕੀ ਹੋ ਜਾਏਗਾ। ਵੀ ਕੋਈ ਪੰਜ ਪਾਠ ਜਪਜੀ ਸਾਹਿਬ ਦੇ ਕਰਦਾ ਹੈ, ਵੱਧ ਵੀ ਕਰਨ ਵਾਲੇ ਗੁਰਮੁਖ ਹੁੰਦੇ ਨੇ, ਉਹਨਾਂ ਤੇ ਵੀ ਇਹ ਸ਼ੰਕਾ ਉੱਠਦਾ ਵੀ ਦੁਬਾਰਾ ਦੁਬਾਰਾ ਕਿਉਂ। ਕਦੇ ਤੁਸੀਂ ਪਹਿਲਵਾਨ ਦੇਖੇ ਨੇ ਅਖਾੜੇ ਦੇ ਵਿੱਚ ਮਿਹਨਤ ਕਰਦੇ? ਜਿਸ ਪਹਿਲਵਾਨ ਨੇ ਚੰਗੀ ਮੱਲ ਮਾਰਨੀ ਹੋਵੇ ਸਾਧ ਸੰਗਤ, ਪਹਿਲੀ ਗੱਲ ਤਾਂ ਉਹਨੂੰ ਖੁਰਾਕ ਵਧੀਆ ਲੈਣੀ ਪੈਂਦੀ ਹੈ, ਓਰੀਜਨਲ ਪਹਿਲਵਾਨ ਦੀ ਖੁਰਾਕ ਵਧੀਆ ਹੋਏ। ਔਰ ਦੂਸਰੀ ਗੱਲ ਫਿਰ ਉਹਨੂੰ ਮਿਹਨਤ ਬਹੁਤ ਕਰਨੀ ਪੈਂਦੀ ਹੈ ਅਖਾੜੇ ਵਿੱਚ। ਸੌ ਡੰਡ ਮਾਰਨ ਵਾਲੇ ਵੀ ਨੇ, ਦੋ ਸੌ ਢਾਈ ਸੌ ਡੰਡ ਵੀ ਗੁਰਮੁਖ ਰੋਜ਼ ਮਾਰਦੇ ਨੇ ਪਹਿਲਵਾਨ। ਬਹੁਤ ਪਹਿਲਵਾਨ ਅੱਜ ਵੀ ਹੈਗੇ ਨੇ ਸਾਡੇ ਦੇਸ਼ ਵਿੱਚ। ਕਿੰਨੇ ਕਿੰਨੇ ਡੰਡ ਉਹ ਰੋਜ਼ ਮਾਰਦੇ ਨੇ, ਆਪਣੀ ਮਿਹਨਤ ਕਰਦੇ ਨੇ, ਸਰੀਰ ਨੂੰ ਫੌਲਾਦੀ ਬਣਾ ਲੈਂਦੇ ਨੇ, ਇਤਨਾ ਪੱਕਾ ਮਿਹਨਤ ਹੈ ਉਹਨਾਂ ਦੀ। ਤੇ ਜੇ ਕੋਈ ਜਾ ਕੇ ਉਹਨਾਂ ਨੂੰ ਪੁੱਛੇ ਵੀ ਇੱਕ ਡੰਡ ਮਾਰ ਲਈ ਜਾਏ ਤਾਂ ਬਹੁਤ ਹੈ, ਦੁਬਾਰਾ ਕਿਉਂ ਮਿਹਨਤ ਕਰਦੇ ਆ? ਇੱਕ ਵਾਰ ਦੌੜ ਲਾ ਲਈ ਠੀਕ ਹੈ, ਦੁਬਾਰਾ ਕਿਉਂ ਦੌੜ ਲਾਈ ਹੈ? ਪਹਿਲਵਾਨ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਬੇਅੰਤ ਡੰਡ ਲਾਉਂਦੇ ਨੇ, ਸਰੀਰ ਨੂੰ ਫੌਲਾਦ ਵਰਗਾ ਬਣਾ ਲੈਂਦੇ ਨੇ ਪੱਕਾ। ਫਿਰ ਦੇਖ ਲਓ ਜਦੋਂ ਮੈਦਾਨੇ ਵਿੱਚ ਜਾਂਦੇ ਨੇ, ਮੈਦਾਨ ਵਿੱਚ ਜਾ ਕੇ ਵੱਡੇ ਵੱਡੇ ਦੀਆਂ ਗੋਡੜੀਆਂ ਲਵਾ ਦਿੰਦੇ ਨੇ। ਜਿਹੜਾ ਗੁਰਸਿੱਖ ਹੈ ਵੀ ਪਹਿਲਵਾਨ ਦੀ ਲਾਈਨ ਹੈ।
ਗੁਰਸਿੱਖ ਨੇ ਰੋਜ਼ ਗੁਰੂ ਸ਼ਬਦ ਦੀ ਕਮਾਈ ਕਰਨੀ ਹੈ। ਪਹਿਲਵਾਨ ਕੇਵਲ ਆਪਣੇ ਸਰੀਰ ਨੂੰ ਤਕੜਾ ਕਰਦਾ ਹੈ, ਸਰੀਰ ਨੂੰ ਖੁਰਾਕ ਦਿੰਦਾ ਹੈ। ਉਹਨੇ ਸਰੀਰ ਦੀ ਖੇਡ ਖੇਡਣੀ ਹੈ। ਜਿਹੜਾ ਗੁਰਮੁਖ ਹੈ, ਇਹਨੇ ਆਪਣੀ ਸੁਰਤ ਦੀ ਖੇਡ ਖੇਡਣੀ ਹੈ ਮਨ ਦੇ ਨਾਲ। ਦੋ ਪਾਰਟ ਨੇ, ਇੱਕ ਮਨ ਹੈ, ਇੱਕ ਸੁਰਤ ਹੈ। ਸਾਧ ਸੰਗਤ, ਸਰੀਰ ਦੁਆਰਾ ਤਾਂ ਇਹਨੇ ਗੁਰੂ ਵਾਲਾ ਬਣਨਾ, ਉਪਦੇਸ਼ ਲੈਣਾ ਪੰਜ ਪਿਆਰਿਆਂ ਕੋਲੋਂ। ਜੈਸੇ ਸੰਤ ਬਾਬਾ ਛੋਟਾ ਸਿੰਘ ਜੀ ਸਨ, ਐਸੇ ਗੁਰਮੁਖ ਮਹਾਂਪੁਰਖਾਂ ਦੀ ਸੰਗਤ ਕਰਨੀ। ਦਾਸ ਨੂੰ ਵੀ ਇਹ ਸੁਭਾਗ ਪ੍ਰਾਪਤ ਹੋਇਆ ਉਹਨਾਂ ਤੱਤਵੇਤਿਆਂ ਦੀ ਸੰਗਤ ਕਰਨ ਦਾ। ਤਕਰੀਬਨ ਤਿੰਨ ਚਾਰ ਮਹੀਨੇ ਲਗਾਤਾਰ ਹਰ ਰੋਜ਼ ਤਕਰੀਬਨ ਇੱਕ ਦੋ ਦਿਨ ਛੱਡ ਕੇ ਭਿੰਡਰਾਂ ਜਾਣਾ, ਮਹਾਂਪੁਰਖਾਂ ਦੀ ਸੰਗਤ ਕਰਨੀ। ਹਫ਼ਤੇ ਵਿੱਚ ਕਈ ਕਈ ਦਿਨ ਰੋਜ਼ਾਨਾ ਵੀ ਜਾਂਦੇ ਰਹੇ। ਉਹਨਾਂ ਤੱਤਵੇਤਿਆਂ ਕੋਲੇ ਬੈਠਣ ਦਾ ਬਹੁਤ ਖੁੱਲ੍ਹਾ ਸਮਾਂ ਮਿਲਦਾ ਰਿਹਾ। ਉਹ ਜਿਹੜੇ ਮਹਾਂਪੁਰਖ ਸਨ, ਉਹਨਾਂ ਨੇ ਸ਼ਬਦ ਹੀ ਕਮਾਇਆ ਸੀ ਆਪਣੇ ਜੀਵਨ ਵਿੱਚ। ਪਹਿਰ ਸਵਾ ਪਹਿਰ ਰਾਤ ਦਿਨ ਉੱਠ ਕੇ ਫਿਰ ਨਿਤਾ ਪ੍ਰਤੀ ਅਭਿਆਸ ਕਰਨਾ। ਜਿਹੜੀ ਗੁਰਸਿੱਖ ਦੀ ਕਰਨੀ ਹੈ, ਮਨ ਤੇ ਸੁਰਤ ਦਾ ਮੇਲ ਹੈ। ਮਨ ਦੁਆਰਾ ਇਸ ਨੇ ਬਾਣੀ ਦੇ ਬਚਨਾਂ ਨੂੰ ਮੰਨਣਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਮਨ ਦੇ ਵਿੱਚ ਨੇ ਪ੍ਰੇਮ ਪੈਦਾ ਕਰਨਾ ਹੈ। ਫਿਰ ਇਹਨੇ ਸਾਧ ਸੰਗਤ ਗੁਰੂ ਸ਼ਬਦ ਦੀ ਕਮਾਈ ਕਰਨੀ ਹੈ। ਜਿਉਂ-ਜਿਉਂ ਸ਼ਬਦ ਦੀ ਕਮਾਈ ਕਰਦਾ ਜਾਏਗਾ, ਅੰਦਰੋਂ ਸੁਰਤ ਜਾਗਦੀ ਹੈ। ਜਿਹਨੂੰ ਮਹਾਰਾਜ ਬਾਣੀ 'ਚ ਕਹਿੰਦੇ ਸੋਇਆ ਮਨ ਜਗਾਈ। ਅੰਦਰੋਂ ਸੁਰਤ ਜਾਗਦੀ ਹੈ। ਜਦੋਂ ਸੁਰਤ ਜਾਗ ਪਈ ਜਿਸ ਦਿਨ, ਉਸ ਦਿਨ ਗੁਰਸਿੱਖ ਦੀ ਖੇਡ ਬਣਨੀ ਆਰੰਭ ਹੋ ਜਾਂਦੀ ਹੈ। ਨਿਤਾ ਪ੍ਰਤੀ ਨਿਤਨੇਮ ਕਰੇ, ਅਭਿਆਸ ਕਰੇ, ਸ਼ਬਦ ਦੀ ਕਮਾਈ ਕਰੇ। ਜਿਉਂ-ਜਿਉਂ ਸ਼ਬਦ ਨੂੰ ਜਪਦਾ ਜਾਏਗਾ, ਜਪੀ ਜਾਏਗਾ, ਜਪੀ ਜਾਏਗਾ, ਇੱਕ ਤਾਂ ਆਨੰਦ ਵੱਧਦਾ ਜਾਏਗਾ। ਦੂਸਰੀ ਬਾਤ ਹੈ ਵੀ ਸੁਰਤ ਜਾਗ ਪਏਗੀ। ਤੀਸਰੀ ਗੱਲ ਹੈ, ਜਿਹੜਾ ਮਨ ਦਾ ਵੇਗ ਹੈ ਨਾ, ਮਨ ਦਾ ਕਾਹਲਾਪਨ ਹੈ, ਮਨ ਦੀ ਕਲਪਨਾ ਹੈ, ਮਨ ਦੇ ਵਿਕਾਰ ਨੇ, ਮਨ ਦੇ ਫੁਰਨੇ ਨੇ, ਇਹ ਸਾਰੇ ਖਤਮ ਹੋਣੇ ਆਰੰਭ ਹੋ ਜਾਂਦੇ ਨੇ। ਮਨ ਬਿਲਕੁਲ ਖਾਲੀ ਹੋ ਜਾਂਦਾ ਹੈ। ਮਨ ਕੀ ਹੈ? ਮਨ ਇੱਕ ਪੈਨ ਡਰਾਈਵ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਮੈਮਰੀ ਕਾਰਡ ਹੁੰਦਾ ਹੈ।
ਇਹਦੇ ਵਿੱਚ ਪਿਛਲੇ ਜਨਮਾਂ ਜਨਮਾਂਤਰਾਂ ਦੀ ਸੰਸਕ੍ਰਿਤੀ ਭਰੀ ਹੋਈ ਹੈ। ਜੋ ਭਰੀ ਹੋਈ ਹੈ ਉਹੀ ਰੀਲ ਲੱਗੀ ਹੈ, ਉਹੀ ਇਹ ਕਰਮ ਹੁਣ ਕਰ ਰਿਹਾ ਹੈ। ਇਹਨੂੰ ਅਸੀਂ ਬਦਲਣਾ ਨਹੀਂ ਚਾਹੁੰਦੇ। ਵਾਰਿਸ ਸ਼ਾਹ ਵਰਗਿਆਂ ਨੇ ਵੀ ਕਹਿ ਦਿੱਤਾ, ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਮਰਦਾ ਜਾਏਗਾ, ਆਪਣੀ ਆਦਤ ਨਹੀਂ ਛੱਡੇਗਾ। ਜਿਹੜੀ ਪਿਛਲੇ ਜਨਮਾਂ ਦੀ ਸੰਸਕ੍ਰਿਤੀ ਹੈ, ਅਬ ਮਨ ਉਲਟ ਸਨਾਤਨ ਹੁਆ, ਜਿਹੜਾ ਪਿਛਲਾ ਸਤਿਗੁਰੂ ਜੀ ਕਹਿੰਦੇ ਇੱਥੇ ਪਿਆ ਨਾ, ਉਹ ਰੀਲ ਚੱਲਦੀ ਰਹਿੰਦੀ ਦਿਨ ਰਾਤ। ਜੇਕਰ ਉਹ ਰੀਲ ਨੂੰ ਬਦਲਣਾ ਭਾਈ, ਤਾਂ ਫਿਰ ਸੁਰਤ ਨਾਲ ਸ਼ਬਦ ਦੀ ਕਮਾਈ ਕਰਨੀ ਪਏਗੀ। ਜਿਉਂ-ਜਿਉਂ ਗੁਰਸਿੱਖ ਜਪਦਾ ਜਾਏਗਾ, ਮਨ ਬਿਲਕੁਲ ਖਾਲੀ ਹੋ ਜਾਏਗਾ। ਜਦੋਂ ਖਾਲੀ ਹੋਇਆ ਮਨ ਹੈ, ਉਹਦੇ ਵਿੱਚ ਗੁਰਬਾਣੀ, ਪਰਮੇਸ਼ਰ ਦੀ ਭਗਤੀ, ਨਿਤਨੇਮ, ਸਾਧਨਾ, ਸਾਧੂਆਂ ਦੇ ਬਚਨ ਭਰੇ ਜਾਣਗੇ, ਫਿਰ ਇਹ ਜੀਵ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ। ਇਹਦੇ ਵਿੱਚੋਂ ਮੈਂ ਮੇਰੀ ਮੁੱਕ ਜਾ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਨਾਉ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਏ। ਨਾਉ ਮਰੇ ਨਾ ਠਾਗੇ, ਜਿਨ ਕੇ ਰਾਮ ਵਸੇ ਮਨ ਮਾਏ। ਰਾਮ ਵਸੇ ਮਨ ਮਾਏ, ਨਾਉ ਮਰੇ ਨਾ ਜਿਨ ਕੇ ਰਾਮ ਵਸੇ ਮਨ ਮਾਏ, ਜਿਨ ਕੇ ਰਾਮ ਵਸੇ ਮਨ ਮਾਏ। ਨਾਉ ਮਰੇ ਨਾ ਠਾਗੇ, ਜਿਨ ਕੇ ਰਾਮ ਵਸੇ ਮਨ। ਨਾਉ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਏ। ਨਾਉ ਮਰੇ ਨਾ ਮਹਾਰਾਜ ਜਪਜੀ ਸਾਹਿਬ ਕਹਿੰਦੇ ਕਹਿੰਦੇ ਫਿਰ ਜਿਹੜਾ ਕਮਾਈ ਕਰਦਾ ਹੈ, ਆਪਣੀ ਸੁਰਤ ਨੂੰ ਜਗਾ ਲੈਂਦਾ ਹੈ, ਮਨ ਨੂੰ ਠਹਿਰਾਅ ਵਿੱਚ ਲੈ ਆਉਂਦਾ ਹੈ, ਜਿਸ ਗੁਰਮੁਖ ਦੇ ਰੋਮ ਰੋਮ ਵਿੱਚ ਵਸ ਜਾਂਦਾ ਹੈ, ਜਿਹਦੀ ਅਵਸਥਾ ਉੱਚੀ ਹੋ ਜਾਂਦੀ ਹੈ, ਜਿਹਦੀ ਸਾਂਝ ਰੱਬ ਨਾਲ ਪੈ ਜਾਂਦੀ ਹੈ, ਉਹ ਨਾ ਮਰਦੇ ਨੇ ਨਾ ਉਹ ਠੱਗੇ ਜਾਂਦੇ ਆ। ਦੁਨੀਆ ਦਾ ਕੋਈ ਵਿਕਾਰ ਗੁਰਮੁਖ ਨੂੰ ਠੱਗ ਨਹੀਂ ਸਕਦਾ। ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਮਾਰ ਨਹੀਂ ਸਕਦੀ। ਮੌਤ ਵੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਖੜ ਜਾਂਦੀ ਹੈ। ਆਪਣੇ ਗੁਰੂ ਘਰ ਦੇ ਵਿੱਚ ਬੇਅੰਤ ਸ਼ਹੀਦ ਹੋਏ ਨੇ, ਸਿੰਘ ਹੋਏ ਨੇ, ਬੇਅੰਤ ਨਾਮੀ ਮਹਾਂਪੁਰਖ ਹੋਏ ਨੇ। ਜਿਸ ਤਰ੍ਹਾਂ ਆਪਣੇ ਇਲਾਕੇ ਵਿੱਚ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ ਸਤਿਗੁਰ, ਕੋਈ ਕਹਿ ਸਕਦਾ ਵੀ ਉਹ ਚਲੇ ਗਏ, ਜਾਓ ਮਰ ਗਏ? ਨਹੀਂ ਸਾਧ ਸੰਗਤ, ਉਹ ਤਾਂ ਸਦਾ ਹੀ ਜਿਉਂਦੇ ਨੇ ਕਿਉਂਕਿ ਉਹਨਾਂ ਨਾਮ ਜਪਿਆ। ਸੰਸਾਰ ਆਵਾਗਮਨ ਦੇ ਚੱਕਰ ਵਿੱਚ ਹੈ, ਵਿਕਾਰ ਕਰਦਾ ਹੈ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ, ਕਿਸੇ ਦਾ ਜੀਵਨ ਕਿਸੇ ਲਈ ਸੇਧਦਾਇਕ ਨਹੀਂ ਹੈ, ਪਰ ਮਹਾਂਪੁਰਖਾਂ ਦੇ ਜੀਵਨ ਲੱਖਾਂ ਲਈ ਸੇਧਦਾਇਕ ਬਣੇ ਨੇ। ਪਰ ਉਹ ਮਹਾਂਪੁਰਖ ਸਦਾ ਹੀ ਸੰਸਾਰ ਤੇ ਜਿਉਂਦੇ ਨੇ। ਜਿਉਂਦੇ ਹੀ ਦੇਖੇ ਨੇ ਜਪਿਆ ਹੈ ਨਾਮ ਜਿਨ੍ਹਾਂ ਨੇ, ਜਿਉਂਦੇ ਹੀ ਦੇਖੇ ਨੇ ਜਪਿਆ ਹੈ ਨਾਮ ਜਿਨ੍ਹਾਂ ਨੇ। ਜਿਉਂਦੇ ਹੀ ਦੇਖੇ ਜਪਿਆ ਹੈ ਨਾਮ, ਜਿਉਂਦੇ ਹੀ ਦੇਖੇ ਨੇ ਜਪਿਆ ਹੈ ਨਾਮ ਜਿਨ੍ਹਾਂ ਨੇ। ਜਪਿਆ ਹੈ ਨਾਮ ਜਿਨ੍ਹਾਂ ਨੇ, ਜਪਿਆ ਹੈ ਨਾਮ ਜਿਨ੍ਹਾਂ ਨੇ, ਜਪਿਆ ਨੇ ਨਾਮ, ਜਪਿਆ ਜਿਉਂਦੇ ਹੀ ਲੇਖੇ ਜਪਿਆ ਹੈ ਨਾਮ, ਜਿਉਂਦੇ ਹੀ ਲੇਖੇ ਨੇ ਜਪਿਆ ਹੈ ਨਾਮ ਜਿਨ੍ਹਾਂ ਨੇ। ਜਿਉਂਦੇ ਹੀ ਲੇਖੇ ਨੇ। ਮਹਾਤਮਾ ਕਿਉਂ ਜਿਉਂਦੇ ਨੇ ਸਾਧ ਸੰਗਤ? ਸਰੀਰ ਉਹਨਾਂ ਦੇ ਨਹੀਂ ਰਹੇ, ਪਰ ਉਹ ਸਦਾ ਹੀ ਜਿਉਂਦੇ, ਉਹਨਾਂ ਦਾ ਨਾਮ ਸਦਾ ਹੀ ਦੁਨੀਆ ਤੇ ਜਿਉਂਦਾ ਹੈ। ਨਾਮ ਰਹਿਓ ਸਾਧੂ ਰਹਿਓ। ਜਿਹੜਾ ਸ਼ਬਦ ਹੈ ਨਾ, ਇਹ ਕਿਤੇ ਜਾਂਦਾ ਨਹੀਂ, ਨਾ ਕਿਤੋਂ ਆਇਆ ਤੇ ਨਾ ਕਿਤੇ ਜਾਣਾ। ਜਿਹੜਾ ਸ਼ਬਦ ਹੈ ਸਦਾ ਅਮਰ ਹੈ, ਅਟਲ ਹੈ, ਅਵਿਨਾਸ਼ੀ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੰਸਾਰ ਤੇ ਸਰੀਰ ਰੂਪੀ ਜਾਮਾ ਧਾਰਨ ਕੀਤਾ, ਨਿਰੰਕਾਰ ਜੀ ਨੇ ਦੁਨੀਆ ਦੇ ਭਲੇ ਵਾਸਤੇ ਪੰਜ ਤੱਤਾਂ ਧਾਰਨ ਕੀਤੇ। ਨਿਰੰਕਾਰ ਜੀ ਨੇ ਪੰਜ ਤੱਤ ਧਾਰਨ ਤਾਂ ਕਰ ਲਏ ਗੁਰੂ ਨਾਨਕ ਸਾਹਿਬ ਜੀ ਨੇ। ਮਹਾਰਾਜ ਦੇ ਸਰੀਰ ਦੀ ਉਮਰ ਹੈ ਸੱਤਰ ਸਾਲ। ਤਕਰੀਬਨ ਮਹਾਂਪੁਰਸ਼ਾਂ ਦੀ ਉਮਰ ਥੋੜੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਸੱਤਰ ਸਾਲ ਸਰੀਰ 'ਚ ਰਹੇ। ਉਹਨਾਂ ਸੋਚਿਆ ਵੀ ਸਰੀਰ ਤਾਂ ਸਦਾ ਕਿਸੇ ਦਾ ਅਮਰ ਨਹੀਂ ਦੁਨੀਆ ਤੇ ਰਿਹਾ। ਸਾਰੀ ਸਿੱਖਿਆ, ਸਾਰਾ ਉਪਦੇਸ਼ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੇ ਦਿੱਤਾ। ਇਹੀ ਉਪਦੇਸ਼ ਗੁਰੂ ਅਮਰਦਾਸ ਮਹਾਰਾਜ ਨੂੰ ਮਿਲਿਆ, ਗੁਰੂ ਰਾਮਦਾਸ ਜੀ ਨੂੰ ਅੱਗੇ ਚੱਲਦਾ ਗਿਆ। ਦਸਵੇਂ ਪਾਤਸ਼ਾਹ ਗੁਰੂ।